ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janam sakhi Sri Guru Gobind Singh Ji। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਚੌਥੀ, sakhi ਸਤਾਈ। ਧੋਖੇ ਵਾਲਾ ਸਮਝੌਤਾ, ਗਊ ਤੇ ਕੁਰਾਨ ਦੀ ਕਸਮ। ਜੇ ਅਨੰਦਪੁਰ ਦੇ ਕਿਲ੍ਹਿਆਂ ਅੰਦਰ ਤੰਗੀ ਆ ਗਈ ਤਾਂ ਬਾਹਰ ਘੇਰਾ ਘੱਤੀ ਬੈਠੇ ਮੁਸਲਮਾਨ ਵੀ ਘਬਰਾ ਗਏ ਸਨ। ਸ਼ਰਫ ਅਲੀ ਅਤੇ ਹੋਰ ਬਹੁਤ ਸਾਰੇ ਮੁਸਲਮਾਨ ਜਰਨੈਲ ਬਿਨਾਂ ਲੜਾਈ ਲੜਨ ਦੇ ਹੀ ਮਾਰੇ ਗਏ ਸਨ। ਉੱਪਰੋਂ ਸਿਆਲ ਆ ਗਿਆ। ਜ਼ਬਰਦਸਤ ਖਾਂ ਤੇ ਵਜ਼ੀਰ ਖਾਂ ਨੇ ਰਾਜਾ ਅਜਮੇਰ ਚੰਦ ਨੂੰ ਸੱਦਿਆ। ਸਾਰਿਆਂ ਰਲ ਕੇ ਸਲਾਹ ਕੀਤੀ ਕਿ ਹੁਣ ਘੇਰਾ ਪਾਈ ਰੱਖਣ ਦਾ ਕੁਝ ਲਾਭ ਨਹੀਂ, ਜਾਂ ਵੱਡੀ ਲੜਾਈ ਲੜੀ ਜਾਵੇ, ਜੋ ਹੋਵੇ ਵੇਖੀ ਜਾਊ, ਜਾਂ ਕਿਲ੍ਹੇ ਢਾਹ ਕੇ ਢੇਰੀ ਕਰ ਦਿੱਤੇ ਜਾਣ। ਜੇ ਲੜ ਨਹੀਂ ਸਕਦੇ ਤਾਂ ਹੋਰ ਚਲਾਕੀ ਦੀ ਨੀਤੀ ਤੋਂ ਕੰਮ ਲਿਆ ਜਾਵੇ। ਪਹਾੜੀਏ ਰਾਜੇ ਲੜਾਈ ਤਾਂ ਲੜ ਨਹੀਂ ਸਨ ਸਕਦੇ, ਪਰ ਧੋਖੇ ਤੋਂ ਕੰਮ ਲਿਆ ਕਰਦੇ ਸਨ। ਉਹਨਾਂ ਦੇ ਆਗੂ ਰਾਜੇ ਅਜਮੇਰ ਚੰਦ ਨੇ ਬਚਨ ਕੀਤਾ, ਵਿਉਂਤ ਇਹੋ ਚੰਗੀ ਹੈ ਕਿ ਬ੍ਰਾਹਮਣ ਤੇ ਇੱਕ ਮੌਲਵੀ ਗੁਰੂ ਜੀ ਪਾਸ ਭੇਜੀਏ। ਇਹ ਦੋਵੇਂ ਜਾ ਕੇ ਗਊ ਤੇ ਕੁਰਾਨ ਦੀ ਕਸਮ ਖਾਣ ਤੇ ਅਸਾਂ ਵੱਲੋਂ ਤਸੱਲੀ ਕਰਵਾਉਣ ਕਿ ਜੇ ਗੁਰੂ ਜੀ ਅਨੰਦਪੁਰ ਦਾ ਕਿਲ੍ਹਾ ਛੱਡ ਜਾਣ ਤਾਂ ਰਾਹ ਵਿੱਚ ਉਹਨਾਂ ਤੇ ਹਮਲਾ ਨਹੀਂ ਕੀਤਾ ਜਾਵੇਗਾ। ਉਹ ਬੇਫਿਕਰੀ ਨਾਲ ਜਿੱਧਰ ਜਾਣਾ ਚਾਹਣ ਉੱਧਰ ਹੀ ਚਲੇ ਜਾਣ, ਪਰ ਹਾਂ, ਅਸਾਂ ਕਸਮ ਉੱਤੇ ਕਾਇਮ ਨਹੀਂ ਰਹਿਣਾ। ਜੇ ਗੁਰੂ ਜੀ ਮੰਨ ਜਾਣ ਕਿਲ੍ਹੇ ਤੋਂ ਬਾਹਰ ਨਿਕਲਣਾ, ਤਾਂ ਜਦੋਂ ਰਤਾ ਦੂਰ ਹੋਣ ਤਾਂ ਹਮਲਾ ਕਰ ਦੇਵਾਂਗੇ। ਬਸ ਜਿਹੜੇ ਸਿੱਖ ਹਨ ਉਹਨਾਂ ਨੂੰ ਚੁਣ ਕੇ ਮਾਰ ਦੇਵਾਂਗੇ ਅਰ ਗੁਰੂ ਜੀ ਨੂੰ ਫੜ ਲਵਾਂਗੇ। ਇਹ ਚਾਲ ਬੜੀ ਚੰਗੀ ਹੈ। ਜ਼ਬਰਦਸਤ ਖਾਂ: ਪਰ ਜੇ ਉਹ ਨਾ ਮੰਨਿਆ ਤਾਂ? ਅਜਮੇਰ ਚੰਦ: ਫਿਰ ਫੌਜ ਹੋਰ ਮੰਗਵਾ ਕਰ ਕਿਲ੍ਹਿਆਂ ਪਰ ਹਮਲਾ ਕਰੋ, ਅੰਦਰ ਬਹੁਤ ਘੱਟ ਸਿੰਘ ਹਨ। ਚਲੋ ਐਸਾ ਕਰਕੇ ਦੇਖ ਲੈਂਦੇ ਹਾਂ। ਇਸ ਮੁਹਿੰਮ ਦਾ ਅੰਤ ਹੋਣਾ ਚਾਹੀਦਾ ਹੈ, ਜਿੰਨੀ ਛੇਤੀ ਹੋ ਜਾਵੇ। ਬਾਦਸ਼ਾਹ ਵੱਲੋਂ ਵੀ ਹੁਕਮ ਤੇ ਹੁਕਮ ਆ ਰਿਹਾ ਹੈ ਕਿ ਦੱਖਣ ਵਿੱਚ ਬਗਾਵਤਾਂ ਹੋ ਰਹੀਆਂ ਹਨ। ਦਿੱਲੀ ਦੀ ਸ਼ਾਹੀ ਫੌਜ ਮੁੜ ਵਾਪਸ ਦਿੱਲੀ ਪੁੱਜਣੀ ਚਾਹੀਦੀ ਹੈ। ਜੇ ਇਹ ਮੋਰਚਾ ਜਲਦੀ ਸਰ ਨਾ ਹੋਇਆ ਤਾਂ ਜ਼ਰੂਰ ਦੱਖਣ ਵਿੱਚ ਬਗਾਵਤ ਹੋ ਜਾਵੇਗੀ। ਜ਼ਬਰਦਸਤ ਖਾਨ ਦਾ ਬਚਨ ਸੀ। ਤੁਸਾਂ ਦੀ ਮੁਰਾਦ ਪੂਰੀ ਹੋ ਜਾਵੇਗੀ, ਬਹੁਤ ਛੇਤੀ ਇਹ ਮੋਰਚਾ ਸਰ ਹੋ ਜਾਵੇਗਾ। ਰਾਜੇ ਅਜਮੇਰ ਚੰਦ ਨੇ ਆਖਿਆ। ਤੁਸੀਂ ਲਿਆਓ ਕੋਈ ਮੌਲਵੀ ਜਾਂ ਕਾਜ਼ੀ, ਮੇਰੇ ਵੱਲੋਂ ਪੰਡਤ ਪਰਮਾਨੰਦ ਤੇ ਸ਼ਿਵ ਕੁਮਾਰ ਜਾਣਗੇ, ਬਹੁਤ ਹੀ ਸਿਆਣੇ ਪੰਡਤ ਹਨ। ਵਜ਼ੀਰ ਖਾਨ ਤੇ ਜ਼ਬਰਦਸਤ ਖਾਨ ਨੇ ਸਲਾਹ ਕਰਕੇ ਸੈਯਦ ਕਰਮ ਅਲੀ ਨੂੰ ਤੋਰਿਆ। ਉਸ ਦੀ ਸਹਾਇਤਾ ਵਾਸਤੇ ਕਾਜ਼ੀ ਨਬੀ ਬਖਸ਼ ਨਾਲ ਸੀ। ਚਾਰੇ ਆਦਮੀ ਗਊ ਤੇ ਕੁਰਾਨ ਲੈ ਕੇ ਸਤਿਗੁਰੂ ਜੀ ਵੱਲ ਤੁਰੇ। ਮੋਰਚੇ ਦੀ ਪਹਿਲੀ ਲਾਈਨ ਤੇ ਪੁੱਜ ਕੇ ਉਹਨਾਂ ਨੇ ਸਿੱਖਾਂ ਕੋਲੋਂ ਆਗਿਆ ਮੰਗੀ ਕਿ ਉਹਨਾਂ ਨੂੰ ਸਤਿਗੁਰੂ ਜੀ ਤੱਕ ਮਿਲਣ ਦਿੱਤਾ ਜਾਵੇ।
ਕਿਉਂਕਿ ਉਹ ਸਮਝੌਤਾ ਕਰਾਉਣ ਵਾਸਤੇ ਏਲਚੀ ਦੇ ਰੂਪ ਵਿੱਚ ਮਿਲਣ ਆਏ ਹਨ। ਸਿੰਘਾਂ ਨੇ ਉਹਨਾਂ ਨੂੰ ਅੱਗੇ ਜਾਣ ਦਿੱਤਾ। ਸਾਰਿਆਂ ਮੋਰਚਿਆਂ ਨੂੰ ਪਾਰ ਲੰਘ ਕੇ ਕਿਲ੍ਹੇ ਦੇ ਬੂਹੇ ਕੋਲ ਆਏ। ਪੂਰੀ ਜਾਂਚ ਪੜਤਾਲ ਕਰਨ ਪਿੱਛੋਂ ਕਿਲ੍ਹੇ ਦਾ ਬੂਹਾ ਖੋਲ੍ਹਿਆ ਤੇ ਇੱਕ ਵੱਖਰੇ ਅਸਥਾਨ ਪਰ ਗੁਰੂ ਜੀ ਨਾਲ ਉਹਨਾਂ ਦੀ ਮੁਲਾਕਾਤ ਹੋਈ। ਉਸ ਮੁਲਾਕਾਤ ਵਿੱਚ ਉਹਨਾਂ ਨੇ ਕਿਹਾ, ਪੀਰ ਜੀ, ਅਸੀਂ ਰਾਜਾ ਅਜਮੇਰ ਚੰਦ, ਰਾਜਾ ਗੋਪਾਲ ਦਾਸ, ਘਮੰਡ ਚੰਦ, ਵਜ਼ੀਰ ਖਾਂ, ਜ਼ਬਰਦਸਤ ਖਾਂ, ਦਿਲਾਵਰ ਖਾਂ ਆਦਿਕ ਵੱਲੋਂ ਆਏ ਹਾਂ। ਅਸਾਂ ਦੀਆਂ ਗੱਲਾਂ ਧਿਆਨ ਨਾਲ ਸੁਣੋ। ਇਹ ਫੈਸਲਾ ਕੀਤਾ ਹੈ ਕਿ ਆਪ ਆਪਣੇ ਸਮਾਨ ਸਮੇਤ ਕਿਲ੍ਹੇ ਨੂੰ ਛੱਡ ਕੇ ਜਿੱਧਰ ਇੱਛਾ ਹੈ ਚਲੇ ਜਾਵੋ। ਕਿਲ੍ਹਾ ਤੇ ਅਨੰਦਪੁਰ ਸ਼ਹਿਰ ਖਾਲੀ ਕਰ ਜਾਵੋ। ਰਾਹ ਵਿੱਚ ਇੱਕ ਹਿੰਦੂ ਜਾਂ ਤੁਰਕ ਸਿਪਾਹੀ ਆਪ ਉੱਤੇ ਹੱਲਾ ਨਹੀਂ ਕਰੇਗਾ ਤੇ ਨਾ ਕੋਈ ਸਮਾਨ ਲੁੱਟਣਗੇ। ਜੇ ਭਰੋਸਾ ਨਾ ਹੋਵੇ ਤਾਂ ਇਹ ਗਊ ਆਟੇ ਦੀ ਹਾਜ਼ਰ ਹੈ। ਕੁਰਾਨ ਸ਼ਰੀਫ ਵੀ ਨਾਲ ਲਿਆਏ ਹਾਂ। ਸਾਰਿਆਂ ਵੱਲੋਂ ਸੁਗੰਧ ਚੁੱਕਦੇ ਹਾਂ ਕਿ ਆਪ ਦਾ ਰਤਾ ਵੀ ਨੁਕਸਾਨ ਨਹੀਂ ਹੋਵੇਗਾ। ਤੁਸੀਂ ਹਾਂ ਕਰੋ ਕਿ ਕਿਲ੍ਹਾ ਛੱਡ ਜਾਵੋਗੇ। ਤੁਸਾਂ ਲੋਕਾਂ ਤੇ ਭਰੋਸਾ ਕਰਨਾ ਵੀ ਅਕਲ ਨੂੰ ਧੋਖਾ ਦੇਣਾ ਹੈ। ਸਤਿਗੁਰੂ ਜੀ ਨੇ ਫਰਮਾਇਆ ਕਿ ਤੁਸਾਂ ਵਾਸਤੇ ਕੁਰਾਨ ਸ਼ਰੀਫ ਇੱਕ ਆਮ ਕਿਤਾਬ ਹੈ ਤੇ ਗਊ ਆਟੇ ਦੀ। ਜਿਉਂ ਹੀ ਅਸੀਂ ਤੁਰੇ ਤਿਉਂ ਹੀ ਮੁਗਲ ਫੌਜ ਨੇ ਹੱਲਾ ਬੋਲ ਦੇਣਾ ਹੈ। ਤੁਸੀਂ ਆਪਣਾ ਕੰਮ ਕਰੋ। ਪੰਡਤ ਪਰਮਾਨੰਦ, ਰਾਮ ਰਾਮ, ਐਸਾ ਨਹੀਂ ਹੋ ਸਕਦਾ। ਲਾਟਾਂ ਵਾਲੀ ਦੀ ਸੁਗੰਧ ਖਾਂਦੇ ਹਾਂ, ਗਊ ਨੂੰ ਹੱਥ ਲਾ ਕੇ ਆਖਦੇ ਹਾਂ ਕਿ ਸਾਰੀ ਤੁਰਕ ਫੌਜ ਇਸ ਹੁਕਮ ਨੂੰ ਮੰਨੇਗੀ, ਕੌਲ ਇਕਰਾਰਾਂ ਤੇ ਕਾਇਮ ਰਹੇਗੀ। ਰਤਾ ਜਿੰਨੀ ਚਿੰਤਾ ਨਾ ਕਰੋ। ਅਸੀਂ ਵੇਦਾਂ ਗ੍ਰੰਥਾਂ ਦਾ ਵਾਸਤਾ ਪਾਉਂਦੇ ਹਾਂ ਕਿ ਨਾ ਆਪ ਹੈਰਾਨ ਹੋਵੋ ਤੇ ਨਾ ਰਾਜਿਆਂ ਤੇ ਨਵਾਬਾਂ ਨੂੰ ਹੈਰਾਨ ਕਰੋ। ਤਿੰਨ ਮਹੀਨੇ ਘੇਰਾ ਪਿਆ ਹੋ ਗਿਆ ਹੈ, ਅਜੇ ਤੱਕ ਫੈਸਲਾ ਨਹੀਂ ਹੋਇਆ। ਸੈਯਦ ਤੇ ਕਾਜੀ ਨੇ ਆਖਿਆ ਕਿ ਗੁਰੂ ਜੀ ਇਹ ਗੱਲ ਮੰਨ ਲੈਣ। ਉਧਰ ਸਿੰਘ ਤੇ ਗੁਰੂ ਕੇ ਮਹਿਲ ਅਤੇ ਵੱਡੇ ਮਾਤਾ ਗੁਜਰੀ ਜੀ ਪਹਿਲਾਂ ਹੀ ਚਾਹੁੰਦੇ ਸਨ ਕਿ ਕਿਸੇ ਨਾ ਕਿਸੇ ਬਹਾਨੇ ਅਨੰਦਪੁਰ ਨੂੰ ਛੱਡਿਆ ਜਾਵੇ। ਜਦੋਂ ਪਤਾ ਲੱਗਾ ਏਲਚੀ ਆਏ ਹਨ ਤਾਂ ਉਸ ਵੇਲੇ ਮਾਤਾ ਜੀ ਨੇ ਸਤਿਗੁਰੂ ਜੀ ਨੂੰ ਕੋਲ ਸੱਦਿਆ ਤੇ ਬਚਨ ਕੀਤਾ, ਬੇਟਾ, ਏਲਚੀ ਜੋ ਆਖਦੇ ਹਨ ਮੰਨੋ ਤੇ ਅਨੰਦਪੁਰ ਨੂੰ ਛੱਡ ਚੱਲੀਏ। ਤਿੰਨ ਮਹੀਨੇ ਦੇ ਘੇਰੇ ਵਿੱਚ ਦੇਖੋ ਕੀ ਦਾ ਕੀ ਹੋ ਗਿਆ ਹੈ। ਸਿੱਖ ਹਾਥੀ, ਘੋੜੇ, ਗਊਆਂ, ਮੱਝਾਂ ਆਦਿਕ ਸਭ ਵਿਛੋੜਾ ਦੇ ਗਈਆਂ ਹਨ। ਹੁਣ ਇੱਥੇ ਰਹਿਣਾ ਠੀਕ ਨਹੀਂ, ਜ਼ਰੂਰ ਇੱਥੋਂ ਚੱਲੋ। ਮਾਤਾ ਜੀ, ਸਤਿਗੁਰੂ ਜੀ ਬੋਲੇ, ਆਪ ਦੇ ਬਚਨ ਨੂੰ ਮੰਨ ਲੈਂਦੇ ਹਾਂ, ਪਰ ਬਹੁਤ ਭਿਆਨਕ ਭਾਣਾ ਵਰਤੇਗਾ। ਇਹ ਆਖ ਕੇ ਸਤਿਗੁਰੂ ਮਾਤਾ ਜੀ ਪਾਸ ਆ ਗਏ ਤੇ ਏਲਚੀਆਂ ਨੂੰ ਆਖਿਆ, ਅੱਛਾ, ਤੁਸਾਂ ਦੀਆਂ ਗੱਲਾਂ ਤੇ ਭਰੋਸਾ ਕਰ ਲੈਂਦੇ ਹਾਂ। ਅੱਜ ਰਾਤ ਤੇ ਕੱਲ੍ਹ ਰਾਤ ਵਿੱਚ ਕਿਲ੍ਹਾ ਖਾਲੀ ਕਰਕੇ ਚਲੇ ਜਾਵਾਂਗੇ। ਅੱਗੇ ਜੋ ਵਾਹਿਗੁਰੂ ਨੂੰ ਭਾਵੇ ਸੋ ਹੋਵੇਗਾ। ਏਲਚੀ ਇਹ ਸ਼ਬਦ ਸੁਣ ਕੇ ਪ੍ਰਸੰਨ ਚਿੱਤ ਚਲੇ ਗਏ।
ਉਹਨਾਂ ਜਾ ਕੇ ਸਤਿਗੁਰੂ ਜੀ ਦਾ ਫੈਸਲਾ ਆਪਣੇ ਮਾਲਕਾਂ ਨੂੰ ਸੁਣਾ ਦਿੱਤਾ, ਜਿਸ ਦੇ ਸੁਣਨ ਨਾਲ ਜ਼ਬਰਦਸਤ ਖਾਂ, ਵਜ਼ੀਰ ਚੰਦ ਤੇ ਅਜਮੇਰ ਚੰਦ ਆਦਿਕ ਨੂੰ ਬਹੁਤ ਖੁਸ਼ੀ ਹੋਈ। ਉਹਨਾਂ ਦੇ ਹਿਰਦੇ ਫਰੇਬ ਤੇ ਕਪਟ ਨਾਲ ਰੰਗੇ ਹੋਏ ਸਨ। ਉਹ ਸਾਹਿਬਾਂ ਨੂੰ ਧੋਖਾ ਦੇਣਾ ਚਾਹੁੰਦੇ ਸਨ। ਉਹਨਾਂ ਨੇ ਉਸ ਵੇਲੇ ਹਰ ਪਾਸੇ ਦੀਆਂ ਫੌਜਾਂ ਨੂੰ ਹੁਕਮ ਦਿੱਤਾ ਕਿ ਜਿਸ ਪਾਸਿਓਂ ਵੀ ਸਤਿਗੁਰੂ ਜੀ ਦੀ ਸੈਨਾ ਜਾਂ ਸਾਮਾਨ ਤੇ ਜਾਂ ਸਤਿਗੁਰੂ ਜੀ ਪਰਿਵਾਰ ਸਮੇਤ ਲੰਘਣ, ਤਦੋਂ ਤੁਸੀਂ ਉਹਨਾਂ ਉੱਪਰ ਹਮਲਾ ਕਰ ਦੇਣਾ, ਗੁਰੂ ਸਾਹਿਬ ਨਿਕਲ ਕੇ ਨਾ ਜਾਵੇ। ਘੇਰਨਾ ਵੀ ਤਦੋਂ ਅਨੰਦਪੁਰ ਦੀਆਂ ਕੰਧਾਂ ਤੋਂ ਰਤਾ ਦੂਰ ਚਲੇ ਜਾਣ। ਇਹ ਦੁਸ਼ਮਣਾਂ ਦੇ ਮਨ ਦੀ ਅਵਸਥਾ ਸੀ। ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।